ਤੇ
ਇੱਥੇ ਅਸੀਂ ਅੱਜ ਦਰਸ਼ਨ ਕਰਨ ਵਾਸਤੇ ਆਏ ਹਾਂ ਜੀ ਦਰਬਾਰ ਸਾਹਿਬ ਟੁੱਟੀ ਗੰਢੀ, ਜਿੱਥੇ ਚਾਲੀ ਮੁਕਤਾਂ ਨੇ ਸ਼ਹੀਦੀਆਂ ਪਾਈਆਂ ਜੀ ਤੇ ਗੁਰੂ ਸਾਹਿਬ ਨੇ ਜੰਗ ਲੜੀ ਆ। ਖਿਦਰਾਣੇ ਦੀ ਢਾਬ ਬੋਲਦੇ ਸੀ ਜੀ ਇਹਨੂੰ ਪਹਿਲਾਂ।
ਜਿਹੜੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪਾਂ ਮੂਹਰੇ ਖੜੇ ਆ ਜੀ ਇਸ ਟਾਈਮ,
ਹਾਂਜੀ, ਇਹ ਗੁਰਦੁਆਰਾ ਜੀ ਅੱਜ ਤੰਬੂ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਨੇ ਆ ਕੇ ਇੱਥੇ ਉਦੋਂ ਖਿਦਰਾਣੇ ਦੀ ਢਾਬ ਵੇਲੇ ਤੰਬੂ ਲਵਾਏ ਸੀ, ਲੜਾਈਆਂ ਲੜੀਆਂ ਸੀ, ਇੱਥੋਂ ਗੁਰੂ ਸਾਹਿਬ ਤੀਰ ਛੱਡਦੇ ਸੀਗੇ ਜੀ। ਇਹ ਉਹ ਗੁਰਦੁਆਰਾ ਜੀ ਇਤਿਹਾਸਕ ਗੁਰਦੁਆਰਾ ਹੈ। ਨਾਲ ਹੀ ਮਾਤਾ ਭਾਗੋ ਜੀ ਦਾ ਗੁਰਦੁਆਰਾ, ਜਿਹੜਾ ਨੇ ਆ ਕੇ ਬਾਅਦ ਸਾਰੇ ਚਾਲੀ ਸਿੰਘਾਂ ਤੋਂ ਆ ਕੇ ਨਾਲ ਉਹਨਾਂ ਦੇ ਜਦੋਂ ਉਹਨਾਂ ਨੇ ਬਦਾਵਾ ਪਾੜਿਆ ਸੀ, ਫਿਰ ਨਾਲ ਆਈ ਸੀ, ਫਿਰ ਉਹਨਾਂ ਨੇ ਕਮਰ ਕਸਾ ਕਰਕੇ ਫਿਰ ਇੱਥੇ ਆ ਕੇ ਲੜਾਈ ਜੰਗ ਲੜੀ ਸੀਗੀ ਜੀ, ਮੋਰਚਾ ਸਾਂਭਿਆ ਤੇ ਇੱਥੇ ਖਿਦਰਾਣੇ ਦੀ ਢਾਬ ਤੇ ਜਿੱਤ ਪ੍ਰਾਪਤ ਕਰੀ ਸੀ ਜੀ।
ਮੋਰਚਾ ਸਾਂਭਿਆ ਉਰੇ।
ਅੱਜ ਆਪਾਂ ਉਸ ਟੁੱਟੀ ਗੰਢੀ ਜਿੱਥੇ ਬਦਾਵਾ ਪਾੜਿਆ ਗੁਰੂ ਸਾਹਿਬ ਨੇ, ਉਸ ਇਤਿਹਾਸ ਤੇ ਬੈਠੇ ਆ ਜੀ, ਉੱਥੇ ਇਸ਼ਨਾਨ ਕਰਦੇ। ਅੱਜ ਮਕਰ ਸੰਕ੍ਰਾਂਤੀ ਹੈ, ਨਾਲ ਇਸ਼ਨਾਨ ਵੀ ਹੈ ਜੀ। ਪਰਮਾਤਮਾ ਸਾਰਿਆਂ ਨੂੰ ਵਧਾਈਆਂ ਜੀ ਇਹ ਮਕਰ ਸੰਕ੍ਰਾਂਤੀ ਦੀਆਂ, ਸੱਚੇ ਪਾਤਸ਼ਾਹ ਸਾਰਿਆਂ ਦੀ ਵੱਡੀ ਉਮਰ।
ਇਸ ਤੋਂ ਇਲਾਵਾ ਬਾਬਾ ਜੀ ਹੋਰ ਕੀ ਸਮਾਗਮ ਹੁੰਦੇ ਆ ਇੱਥੇ?
ਹੋਰ ਜੀ ਇੱਥੇ ਬੜੀਆਂ ਬੜੀਆਂ ਜਿਹੜੀਆਂ ਸਿਆਸੀ ਪਾਰਟੀਆਂ ਜੀ, ਉਹ ਆ ਕੇ ਆਪਦੇ ਸਟੇਜਾਂ ਲਾਉਂਦੀਆਂ ਜੀ। ਬਾਕੀ ਗੁਰੂ ਘਰ ਦਾ ਇਤਿਹਾਸ ਵੀ ਦੱਸਿਆ ਜਾਂਦਾ। ਬਾਕੀ ਇੱਥੇ ਜੀ ਕਾਂਗਰਸੀ, ਅਕਾਲੀ, ਹੁਣ ਜਿਵੇਂ ਐਤਕੀ ਆਪ ਵਾਲੇ ਜਾਂ ਜਿਹੜਾ ਨਵਾਂ ਮੋਰਚਾ ਚੱਲਿਆ ਅੰਮ੍ਰਿਤਪਾਲ ਜੀ ਵਾਲਾ ਜੀ, ਉਹਨਾਂ ਨੇ ਸਾਰਿਆਂ ਨੇ ਮਤਲਬ ਆਪਦੇ ਮੋਰਚੇ ਇੱਥੇ ਕਾਇਮ ਕਰੇ ਹੋਏ ਆ ਜੀ।
ਹੂੰ ਹੂੰ
ਵੱਡੀਆਂ ਵੱਡੀਆਂ ਮਤਲਬ ਆਪਦੀਆਂ ਲਾਏ ਪੰਡਾਲ, ਜਿਹਦੇ 'ਚ ਉਹ ਲੋਕਾਂ ਨੂੰ ਪ੍ਰੇਰਿਤ ਕਰਨਗੇ ਵੀ ਇਤਿਹਾਸ ਨੂੰ ਕਿਵੇਂ ਚੱਲਣਾ, ਆਪਾਂ ਸਿੱਖ ਕੌਮ ਨੇ ਕਿਹਦੇ ਨਾਲ ਚੱਲਣਾ ਜੀ।
ਬਾਬਾ ਜੀ
ਸਾਰੇ ਅਲੱਗ-ਅਲੱਗ ਆਪਦੀਆਂ ਵਿਚਾਰਾਂ ਰੱਖਣਗੇ ਜੀ।
ਜਿੱਦਾਂ ਸਾਰੇ ਪਾਸੇ ਦੇਖੋ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਆ, ਪਰ ਦੀਵਾਨ ਹਾਲ ਆ ਜਿਹੜਾ ਬਿਲਕੁਲ ਖਾਲੀ ਪਿਆ, ਉੱਥੇ ਪੰਜਾਹ ਤੋਂ ਸੱਠ ਬੰਦੇ ਵੀ ਹੈ ਨਹੀਂ ਦੀਵਾਨ ਹਾਲ।
ਨਹੀਂ ਜੀ, ਦੀਵਾਨ ਹਾਲ ਦਾ ਇਹ ਹੈ ਜੀ, ਕੇਰਾ ਇੱਕ ਵਾਰੀ ਜਿਹੜਾ ਇਸ਼ਨਾਨ ਕਰਕੇ ਇੱਥੇ ਮਰਜ਼ਾਦਾ ਜੀ, ਪਹਿਲਾਂ ਇਸ਼ਨਾਨ ਕਰਨਾ ਤਲਾਅ 'ਚ, ਉਦੋਂ ਬਾਅਦ ਜਿਹੜਾ ਇਹ ਇੱਕ ਵਜੇ ਤੋਂ ਬਾਅਦ ਜਿਹੜੇ ਦੀਵਾਨ ਪੂਰੇ ਸਜਣਗੇ ਜੀ। ਸੰਗਤਾਂ ਉਦੋਂ ਨੂੰ ਸਾਰਾ ਲੰਗਰ ਪਾਣੀ ਛਕ ਕੇ, ਇਸ਼ਨਾਨ ਕਰਕੇ, ਦਰਸ਼ਨ ਕਰਕੇ ਦਰਬਾਰ ਸਾਹਿਬ ਦੇ ਬਾਅਦ ਦੇ ਵਿੱਚ ਇੱਥੇ ਆਊਗੀ ਜੀ ਸਿੱਖ।
ਤੇ ਨੌਜਵਾਨ ਜਿਹੜੇ ਆਪਣੇ ਨੌਜਵਾਨ ਵੀਰ ਪਹੁੰਚੇ ਆ ਇੱਥੇ ਇਸ ਸਮਾਗਮਾਂ ਦੇ ਵਿੱਚ, ਉਹਨਾਂ ਨੂੰ ਇੱਥੇ ਦਾ ਇਤਿਹਾਸ ਨਹੀਂ ਪਤਾ ਹੈਗਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਸੀਂ?
ਹਾਂਜੀ, ਇਤਿਹਾਸ ਇਹ ਹੈ ਜੀ, ਇੱਕ ਤਾਂ ਆਪਣੀ ਸ਼੍ਰੋਮਣੀ ਕਮੇਟੀ ਇਹਨੂੰ ਪ੍ਰੇਰਿਤ ਕਰੇ, ਹਰ ਇੱਕ ਪਿੰਡਾਂ 'ਚ ਜਾ ਕੇ ਗੱਡੀਆਂ ਦੇ ਨਾਲ ਜਾ ਕੇ ਹਰੇਕ ਇਤਿਹਾਸ ਦੱਸਿਆ ਜਾਵੇ, ਨਿੱਕੇ ਬੱਚੇ ਤੋਂ ਲਾ ਕੇ ਵੱਡੇ ਤੱਕ ਦੱਸਿਆ ਜਾਵੇ। ਸਾਰਿਆਂ ਤੋਂ ਵੱਧ ਜਿਹੜਾ ਇਤਿਹਾਸ ਦੱਸਣ ਦਿਆ ਹੈਗਾ ਜੀ, ਉਹ ਹੈ ਰੰਗਰੇਟੇ ਗੁਰੂ ਕੇ ਬੇਟਿਆਂ ਨੂੰ। ਉਹਨਾਂ ਨੂੰ ਲੋਕ ਜਿਹੜਾ ਇਤਿਹਾਸ ਆ, ਆਪਣੀ ਜਿਹੜੀ ਕੌਮ ਹੈ, ਸਿੱਖ ਕੌਮ ਹੈ, ਸਾਰਿਆਂ ਤੋਂ ਵੱਡੀ ਕੌਮ ਹੈ, ਸਾਰਿਆਂ ਤੋਂ ਮਾਰਸ਼ਲ ਕੌਮ ਹੈ ਜੀ। ਪਰ ਜਿਹੜੇ ਅੱਜ ਦੇ ਵਿਚਾਰ ਇਹ ਹੈ ਵੀ ਇਹ ਪਤਿਤ ਕਿਉਂ ਹੋਈ ਜਾਂਦੇ ਆ, ਇਹਦਾ ਪ੍ਰਚਾਰ ਨਹੀਂ ਸ਼੍ਰੋਮਣੀ ਕਮੇਟੀ ਵੱਲੋਂ। ਇਹ ਕਮੇਟੀ ਨੂੰ ਚਾਹੀਦਾ ਜੀ ਜਾ ਕੇ ਪ੍ਰੇਰਿਤ ਕਰੇ, ਹਰ ਇੱਕ ਸਿੰਘ ਸਿੰਘਣੀ ਨੂੰ ਦੱਸੇ ਵੀ ਗੁਰੂ ਸਾਹਿਬ ਨੇ ਤੇ ਦਸਾਂ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦਿਆਂ ਨੇ, ਪੰਜ ਪਿਆਰਿਆਂ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ ਤੇ ਆਪਣਾ ਕਿਵੇਂ ਇਤਿਹਾਸ ਬਣਿਆ ਜੀ।
ਸ਼੍ਰੋਮਣੀ ਕਮੇਟੀ ਤਾਂ ਕਹਿੰਦੀ ਆ ਵੀ ਅਸੀਂ ਲੱਖਾਂ ਰੁਪਏ ਨਾਲ ਕਾਲਜ ਸਕੂਲ ਖੋਲ੍ਹਤੇ ਪ੍ਰਚਾਰ ਲਈ, ਵੱਡੇ ਵੱਡੇ ਅਸੀਂ ਯੂਨੀਵਰਸਿਟੀਆਂ ਖੋਲ੍ਹਤੀਆਂ, ਤੇ ਉਹਨਾਂ ਦਾ ਕੋਈ ਅਸਰ ਨਹੀਂ ਪੈ ਰਿਹਾ।
ਨਹੀਂ ਜੀ, ਇਹ ਖੋਲੀਆਂ ਜ਼ਰੂਰ ਹੈ ਜੀ, ਪਰ ਉਹਨਾਂ ਦਾ ਸਿਰਫ ਉਸ ਲੈਵਲ ਤੇ ਆ, ਪਿੰਡ ਲੈਵਲ ਤੇ, ਧਰਤੀ ਲੈਵਲ ਤੇ ਨਹੀਂ ਗਾ। ਪਿੰਡਾਂ ਦੇ ਵਿੱਚ ਪ੍ਰਚਾਰ ਹੋਣਾ ਚਾਹੀਦਾ ਜੀ। ਇਹ ਪਿੰਡਾਂ ਦੇ ਵਿੱਚ ਇਤਿਹਾਸ ਦੱਸਣਾ ਚਾਹੀਦਾ। ਜਿਹੜੇ ਬੱਚੇ ਪਤਿਤ ਹੋਈ ਜਾਂਦੇ ਆ, ਵਾਲ ਕਟਾਈ ਜਾਂਦੇ ਆ, ਜੇ ਇਤਿਹਾਸ ਦੱਸਾਂਗੇ ਵੀ ਇੱਕ ਵਾਲ ਕਟਾਉਣ ਪਿੱਛੇ ਤਾਰੂ ਸਿੰਘ ਨੇ ਆਪਦਾ ਸੀਸ ਤੱਕ ਲਵਾਤਾ, ਪਰ ਆਪਣੇ ਬੱਚੇ ਆ ਜਿਹੜੇ ਜਾਂ ਮਾਤਾ, ਜੇ ਮਾਤਾ ਪ੍ਰੇਰਿਤ ਕਰਨਗੀਆਂ ਬੱਚਿਆਂ ਨੂੰ ਪਹਿਲੇ ਦਿਨੋਂ ਤਾਂ ਫੇਰ ਇਹ ਹੋਊਗਾ, ਓਨਾ ਚਿਰ ਨਹੀਂ ਜੀ ਹੋ ਸਕਦਾ।
ਤੇ ਪਿੰਡਾਂ ਸ਼੍ਰੋਮਣੀ ਕਮੇਟੀ ਕਹਿੰਦੇ ਵੀ ਅਸੀਂ ਪਿੰਡਾਂ ਲਈ ਨਾ ਪ੍ਰਚਾਰ, ਜਿਹੜੇ ਪ੍ਰਚਾਰ ਕਰਨ ਵਾਲੀਆਂ ਕਮੇਟੀਆਂ ਵੱਲੋਂ ਉਹਨਾਂ ਨੇ ਪ੍ਰਚਾਰ 'ਚ ਛੱਡੇ ਹੋਏ ਨੇ।
ਨਹੀਂ ਛੱਡੇ ਹੈਗੇ ਆ ਜੀ, ਪਰ ਧਰਤੀ ਲੈਵਲ ਤੇ, ਧਰਤ ਲੈਵਲ ਉਹਨਾਂ ਉਹਨਾਂ ਨੇ ਕੇਰਾ ਇੱਕ ਵਾਰੀ ਮੂਵੀ ਦਿਖਾ ਜਾਂਦੇ ਆ ਤੇ ਮੁੜ ਜਾਂਦੇ ਆ ਜੀ।
ਤਾਂ ਗਰਾਊਂਡ ਲੈਵਲ ਤੇ ਕੋਈ ਰਿਪੋਰਟ ਨਹੀਂ, ਪੇਪਰਾਂ ਤੱਕ ਹੀ ਰਹਿ ਜਾਂਦਾ ਸਾਰਾ ਕੁਝ। ਓਕੇ ਓਕੇ
ਹਾਂਜੀ, ਇਹ ਚਾਹੀਦਾ ਆਏ ਐਤਵਾਰ ਜਾਂ ਮਤਲਬ ਇੱਕ ਮਹੀਨੇ ਦੇ ਵਿੱਚ ਇੱਕ ਵਾਰੀ ਪੂਰਾ ਉੱਤੇ ਸਟੇਜ ਲੱਗੇ, ਪੂਰੇ ਪਿੰਡ ਨੂੰ ਪ੍ਰੇਰਿਤ ਕਰਿਆ ਜਾਵੇ, ਜਿਨ੍ਹਾਂ ਦੇ ਵਿੱਚ ਉੱਥੇ ਅੰਮ੍ਰਿਤ ਵੀ ਛਕਾਏ ਜਾਣ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਿਆ ਜਾਵੇ।
ਤੇ ਜਿਹੜੇ ਯੂਨੀਵਰਸਿਟੀਆਂ ਕਾਲਜ ਖੋਲ੍ਹਿਆ, ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਆ ਵੀ ਉਹਨਾਂ ਦੀ ਜਿਹੜੀ ਪੜ੍ਹਾਈ ਆ ਵੀ ਉਹ ਬਿਲਕੁਲ ਫ੍ਰੀ ਹੋਣੀ ਚਾਹੀਦੀ ਹੈ?
ਨਹੀਂ, ਫ੍ਰੀ ਤਾਂ ਜੇ ਮੇਰੇ ਹਿਸਾਬ ਨਾਲ ਬਜਟ ਆ ਜੀ ਆਪਣੀ ਕਮੇਟੀ ਦਾ, ਉਸ ਹਿਸਾਬ ਨਾਲ ਤੇ ਜਿਵੇਂ ਬਾਹਰਲੇ ਜਿਹੜੇ ਆ ਕੇ ਇੱਥੇ, ਜਿਵੇਂ ਮੰਨ ਲਓ ਆਪਾਂ ਕਿਸੇ ਨੂੰ ਨਿੰਦਣਾ ਨਹੀਂ ਚਾਹੁੰਦੇ, ਹੋਰ ਧਰਮਾਂ ਵਾਲੇ ਫ੍ਰੀ ਕਰਦੇ ਆ, ਪਰ ਆਪਣੀ ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਇਹਨੂੰ ਫ੍ਰੀ ਪੜ੍ਹਾਈ ਚਾਹੀਦੀ ਹੈ ਤੇ ਸਿੱਖ ਕੌਮ ਵਾਸਤੇ ਲਿਟਰੇਚਰ ਚਾਹੀਦਾ, ਹਰੇਕ ਬੱਚੇ ਦੀ ਪੜ੍ਹਾਈ ਡਿਗਰੀਆਂ ਤੱਕ ਕਰਾਉਣ।
ਹਾਂਜੀ, ਹੋਰ ਧਰਮ ਵਾਲੇ ਕਈ ਫ੍ਰੀ ਕਰੇ ਜਾਂਦੇ ਔਰ ਕਮ ਸੇ ਕਮ ਜਿਹੜੇ ਗੁਰਸਿੱਖ ਪਰਿਵਾਰ ਆ ਉਹਨਾਂ ਦੇ ਬੱਚਿਆਂ ਦੀ ਤਾਂ ਹੋ ਸਕਦੀ ਹੈ।
ਨਾ ਜੀ, ਦੂਜਿਆਂ ਨੂੰ ਪ੍ਰੇਰਿਤ ਕਰਕੇ ਆਪਾਂ ਉਹਨਾਂ ਨੂੰ ਵੀ ਤਾਂ ਗੁਰਸਿੱਖ ਬਣਾ ਸਕਦੇ ਹਾਂ। ਕੋਈ ਇਹ ਨਹੀਂਗਾ ਵੀ ਜਿਹੜੇ ਗਨੀ ਖਾਨ ਨਬੀ ਖਾਨ ਸੀਗੇ ਮੁਸਲਮਾਨ ਸੀ, ਪਰ ਕੀ ਗੁਰੂ ਸਾਹਿਬ ਨੂੰ ਲੈ ਕੇ ਨਹੀਂ ਗਏ?
ਹੂੰ ਹੂੰ
ਜੇ ਆਪਾਂ ਪ੍ਰੇਰਿਤ ਕਰਾਂਗੇ ਹਰੇਕ ਨੂੰ ਧਰਤੀ ਲੈਵਲ ਤੋਂ ਲਾ ਕੇ, ਭਲਾ ਐਸ ਸੀ ਬੀ ਸੀ ਜੋ ਵੀ ਹੈ, ਭਲਾ ਕੋਈ ਕਾਸਟ ਹੈ, ਇੱਥੇ ਚਾਰੇ ਦਰਵਾਜ਼ੇ ਖੁੱਲੇ ਆ ਜੀ, ਚਾਰ ਆ ਹਰੇਕ ਜਗ੍ਹਾ ਤੇ।
ਹੂੰ ਹਰੇਕ ਚਾਰ ਚਾਰ ਬਿਲਕੁਲ।
ਦਰਬਾਰ ਸਾਹਿਬ ਜਾਓਗੇ ਚਾਰ ਦਰਵਾਜ਼ੇ ਆ, ਉਹ ਚਾਰੇ ਵਰਨਾ ਇੱਥੇ ਇੱਥੇ ਲੰਗਰ ਦੇ ਵਿੱਚ ਵੀ ਕੋਈ ਇਹ ਨਹੀਂ ਕਹਿੰਦਾ ਵੀ ਭਾਈ ਇੱਥੇ ਪ੍ਰਸ਼ਾਦਾ ਤੂੰ ਕਿਉਂ ਛਕਣਾ ਆ, ਨਹੀਂ, ਪੰਗਤ 'ਚ ਹੀ ਆਊਗਾ ਤਾਂ ਸਾਰੇ ਬੈਠਣਗੇ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਜੀ ਹਰੇਕ ਕੌਮ ਨੂੰ ਪ੍ਰੇਰਿਤ ਕਰੀਏ ਜਿਹੜੇ ਸਿੱਖ ਬਣਨ।
ਕੀ ਅਪੀਲ ਹੈ ਤੁਹਾਡੀ?
ਅਪੀਲ ਇਹੀ ਹੈ ਜੀ ਵੀ ਸ਼੍ਰੋਮਣੀ ਕਮੇਟੀ ਜੇ ਹੁਣ ਇਹ ਤੋਂ ਬਾਅਦ ਸਟੈਂਡ ਚਾਹੁੰਦੀ ਹੈ ਜਾਂ ਜਿਹੜਾ ਵੀ ਨਵਾਂ ਸ਼੍ਰੋਮਣੀ ਕਮੇਟੀ ਦੇ ਕਾਬਜ ਹੁੰਦਾ, ਉਹ ਇੱਕੋ ਹੀ ਕੰਮ ਕਰੇ ਵੀ ਸਿੱਖ ਕੌਮ ਦਾ ਵਾਸਤੇ ਪ੍ਰਚਾਰ ਕਰੇ ਤੇ ਗੁਰਸਿੱਖੀ ਨਾਲ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੋੜੇ ਜੀ।
ਠੀਕ ਹੈ ਬਾਬਾ ਜੀ।
ਲੋਕਲ ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ ਵੀ ਕੀ ਅਪੀਲ ਕਰੋਗੇ?
ਉਹਨਾਂ ਨੂੰ ਇਹ ਅਪੀਲ ਆ ਜੀ, ਜਿਹੜੀਆਂ ਵੀ ਉੱਥੇ ਕਮੇਟੀਆਂ ਬਣੀਆਂ ਉਹਨਾਂ ਦਾ ਅੰਮ੍ਰਿਤ ਛਕਿਆ ਹੋਣਾ ਚਾਹੀਦਾ ਤੇ ਉਹਨਾਂ ਦੇ ਇੱਕ ਦੋ ਪ੍ਰਚਾਰਕ ਇਹੋ ਜਿਹੇ ਰੱਖਣੇ ਚਾਹੀਦੇ ਜਿਹੜੇ ਪਿੰਡ ਨੂੰ ਪ੍ਰੇਰਿਤ ਕਰਨ ਤੇ ਗ੍ਰੰਥੀ ਸਿੰਘ ਜਿਹੜਾ ਸਾਰਿਆਂ ਨੂੰ ਗਾਈਡ ਕਰੇ ਸਾਰੇ ਪਿੰਡ ਨੂੰ ਵੀ ਤੁਸੀਂ ਯਾਰ ਅੰਮ੍ਰਿਤ ਛਕੋ ਜਾਂ ਤੁਸੀਂ ਮਤਲਬ ਪਾਠ ਕਰੋ, ਸੁਬਾਹ ਗੁਰਬਾਣੀ ਦਾ ਪਾਠ ਕਰੋ, ਨਿਤਨੇਮ ਕਰੋ, ਗੁਰਦੁਆਰੇ ਰੋਜ਼ ਜਾਓ। ਇਹੀ ਬੇਨਤੀ ਹੈ ਜੀ।